ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰੋਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਟਰੈਕਟਰ ਦਿਖਾਉਣਾ 25 ਗੇਰਾ। ਇਹ ਟਰੈਕਟਰ ਵਿਕਾਊ ਆ, ਦੇਖ ਸਕਦੇ ਹੋ, ਬਹੁਤ ਸਾਫ਼ ਟਰੈਕਟਰ ਹੈ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ
ਨਾਮ ਬਾਈ ਅਰਸ਼ਦੀਪ ਸਿੰਘ, ਪਿੰਡ ਰੋਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ।
ਦਿਓ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9463799993।
ਠੀਕ ਆ ਬਾਈ। ਬਾਈ, ਟਰੈਕਟਰ ਦੀ ਕੀ ਡਿਟੇਲ ਆ, ਕਿਹੜਾ ਮਾਡਲ ਆ ਇਹ?
ਟਰੈਕਟਰ ਬਾਈ ਜੀ 1990 ਮਾਡਲ ਆ। ਤੇ ਬਾਕੀ ਹੋ ਗਏ ਪੰਜ ਕੰਮ ਸਾਰਾ ਸਾਰਾ ਓਕੇ ਆ।
ਠੀਕ ਆ ਬਾਈ। ਕੰਮ ਕਾਰ ਓਕੇ ਆ?
ਗੇਅਰ ਇੰਜਨ ਦਾ ਸਾਰਾ, ਗੇਅਰ ਦਾ ਪਾਪ ਬੈਰਿੰਗ ਸਾਰੇ ਆਪਦੇ ਪਵਾਏ ਵੇ ਹੱਥੀਂ।
ਇੰਜਨ ਗੇਅਰ ਦਾ? ਠੀਕ ਆ।
ਤੇ ਬਾਕੀ 5 ਸਾਲ ਹੋ ਗਏ ਰੰਗ ਕਰਾਤਾ ਸੀ।
ਅੱਛਾ।
ਪੂਰੇ ਸ਼ੌਂਕ ਨਾਲ ਰੱਖਿਆ ਵਾ। ਜਿਹੜੇ ਅਗਲੇ ਟਾਇਰ ਆ ਉਹ ਜਮਾ ਨਵੇਂ ਆ, 6 50 16 ਦੇ ਵੱਡੇ ਪਵਾਏ ਵੇ ਆ।
ਬਾਈ ਕਹਿੰਦਾ ਮੂਹਰਲੇ ਟਾਇਰ ਵੱਡੇ ਪਵਾਏ ਆ, 6 50 16 ਦੇ ਜੇਕੇ ਟਾਇਰ ਜਮਾ ਨਵੇਂ ਆ।
ਤੇ ਮਗਰਲੇ ਟਾਇਰ ਹੈਗੇ ਆ 35 ਕੁ ਪੈਸੇ ਜੀ।
ਮਗਰਲੇ ਟਾਇਰ ਹੈਗੇ ਆ ਪੋਲੋ ਕੰਪਨੀ ਦੇ 35 ਪੈਸੇ ਟਾਇਰ ਆ ਬਾਈ ਕਹਿੰਦਾ।
ਤੇ ਬਾਕੀ ਬੈਟਰੀ ਜਮਾ ਨਵੀਂ ਆਈ, 5 ਕੁ ਮਹੀਨੇ ਹੋਏ ਧਰਾਈ ਨੂੰ, ਅਮਰਾ ਵਾਲਿਆਂ ਦੀ ਬੈਟਰੀ ਆ। ਤੇ ਬਾਕੀ ਸਾਰੀ ਅਸੈਸਰੀ ਨਾਲ ਦੀ ਆ, ਕੁਛ ਨਹੀਂ ਲਾਉਣਾ ਆਪਾਂ।
ਬਾਈ ਕਹਿੰਦਾ ਬੈਟਰੀ ਵੀ ਨਵੀਂ ਆ ਜਮਾ, ਤੇ ਨਾਲ ਹੀ ਬਾਈ ਕਹਿੰਦਾ ਡੈਕ, ਡੰਡਾ, ਫੱਟੀ ਸਾਰਾ ਕੁਝ ਨਾਲ ਹੀ ਦੇਣਾ, ਨਾਲ ਹੀ ਪੱਖੀ ਲੱਗੀ ਹੈ ਛਤਰੀ ਤੇ, ਕੁਝ ਵੀ ਨਹੀਂ ਲਾਉਣਾ ਬਾਈ ਕਹਿੰਦਾ, ਸਾਰਾ ਕੁਝ ਨਾਲ ਦੇਣਾ। ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ਼ ਪਿਆ, ਸੁੱਕਾ ਪਿਆ ਨਾਲੇ। ਇੰਜਨ ਗੇਅਰ ਦਾ ਬਾਈ ਦੇ ਦੱਸਣ ਅਨੁਸਾਰ ਬਾਈ ਕਹਿੰਦਾ ਓਕੇ ਆ, ਸਾਰਾ ਕੰਮ ਆਪਦੇ ਹੱਥੀਂ ਕਰਵਾਇਆ ਵਾ। ਮਗਰਾੜ ਵੀ ਬਹੁਤ ਸਾਫ਼ ਪਏ, ਵੇਖ ਸਕਦੇ ਹੋ।
ਬਾਕੀ ਇਹਦੇ ਬਾਈ ਜਿਹੜੇ ਪਿਸਟਨ ਪਾਏ ਵੇ ਉਹ ਵੀ 59 ਗੇਰਾਂ ਦੇ ਆ, ਬੋਰ ਵੱਡਾ ਕਰਾਇਆ ਉਹ।
ਠੀਕ ਹੈ। ਬਾਈ ਕਹਿੰਦਾ ਜਿਹੜੇ ਇਹਦੇ ਪਿਸਟਨ ਪਵਾਏ ਵੇ ਆ ਉਹ ਵੀ 59 11 ਦੀ ਪਵਾਏ ਵੇ ਆ। ਕੰਮਕਾਰ ਪੂਰਾ ਓਕੇ ਕਰਵਾਇਆ ਵਾ ਬਾਈ ਦਾ ਆਪਦੇ ਹੱਥੀਂ, ਪੂਰਾ ਤਸੱਲੀ ਵਾਲਾ। ਬਾਈ, ਕੀ ਮੁੱਲ ਰੱਖਦਾ ਦਾ?
ਇਹਦਾ ਮੁੱਲ ਹੈਗਾ ਜੀ 1,10,000 ਰੁਪਏ।
ਠੀਕ ਹੈ, ਮਾਨਤਾਨ ਹੋ ਜੂਗਾ?
ਮਾਨਤਾਨ ਕਰ ਦਾਂਗੇ ਜੀ।
1,10,000 ਰੁਪਿਆ ਬਾਈ ਕਹਿੰਦਾ ਮੁੱਲ ਆ, ਮਾਨਤਾਨ ਮੌਕੇ ਤੇ ਕਰ ਦਿਆਂਗੇ ਬਾਈ ਕਹਿੰਦਾ। ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਤੇ ਆਪਣੀ ਤਸੱਲੀ ਕਰਕੇ ਆ ਕੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।